ਜਿਹਦੇ 'ਚ ਕਾਂਗਰਸੀਆਂ ਨੂੰ ਬੜਾ ਗਰੂਰ ਸੀਗਾ। ਪ੍ਰਤਾਪ ਬਾਜਵਾ, ਸੁੱਖੀ ਰੰਧਾਵਾ, ਤ੍ਰਿਪਤ ਬਾਜਵਾ, ਬੜੇ ਬੜੇ ਵੱਡੇ ਲੀਡਰ ਮਾਝੇ ਦੇ ਵਿੱਚ ਸੀਗੇ ਔਰ ਮਾਝੇ ਦੇ ਵਿੱਚ ਵੀ ਪਾਰਟੀ ਨੇ ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਜਿਹੜਾ ਉਹ ਕੀਤਾ। ਮਾਝੇ ਦੇ ਵਿੱਚ ਟੋਟਲ 79 ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਸੀਗੀਆਂ ਔਰ ਅਸੀਂ 58 ਜਿਹੜੀਆਂ ਉਹ ਜਿੱਤੀਆਂ, ਕੁਝ ਜਿਹੜੀਆਂ ਕਾਂਗਰਸ ਨੇ ਜਿੱਤੀਆਂ ਦੇ ਉੱਤੇ, ਜਿਹਦੇ 'ਚ ਕਾਂਗਰਸੀਆਂ ਨੂੰ ਬੜਾ ਗਰੂਰ ਸੀਗਾ। ਪ੍ਰਤਾਪ ਬਾਜਵਾ, ਸੁੱਖੀ ਰੰਧਾਵਾ, ਤ੍ਰਿਪਤ ਬਾਜਵਾ, ਬੜੇ ਬੜੇ ਵੱਡੇ ਲੀਡਰ ਮਾਝੇ ਦੇ ਵਿੱਚ ਸੀਗੇ ਔਰ ਮਾਝੇ ਦੇ ਵਿੱਚ ਵੀ ਪਾਰਟੀ ਨੇ ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਜਿਹੜਾ ਉਹ ਕੀਤਾ। ਮਾਝੇ ਦੇ ਵਿੱਚ ਟੋਟਲ 79 ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਸੀਗੀਆਂ ਔਰ ਅਸੀਂ 58 ਜਿਹੜੀਆਂ ਉਹ ਜਿੱਤੀਆਂ, ਕੁਝ ਜਿਹੜੀਆਂ ਕਾਂਗਰਸ ਨੇ ਜਿੱਤੀਆਂ। ਗੁਰਦਾਸਪੁਰ ਦੇ ਵਿੱਚ 7-8 ਸੀਟਾਂ ਗੁਰਦਾਸਪੁਰ ਦੇ ਵਿੱਚ ਕਾਂਗਰਸ ਨੇ ਖੜੀਆਂ, ਇੱਕ ਉਹਨਾਂ ਨੇ ਅੰਮ੍ਰਿਤਸਰ 'ਚ ਖੜੀ, ਇੱਕ ਉਹਨਾਂ ਨੇ ਤਰਨਤਾਰਨ ਦੇ ਵਿੱਚ ਖੜੀ ਆ। ਸੋ ਮਾਝੇ ਦੇ ਵਿੱਚ ਵੀ ਜਿਹਦੇ ਬਾਰੇ ਚ ਉਹਨਾਂ ਨੂੰ ਬਹੁਤ ਭੁਲੇਖਾ ਸੀਗਾ ਕਿ ਸ਼ਾਇਦ ਪਾਰਟੀ ਇੱਥੇ ਕਮਜ਼ੋਰ ਹੈ, ਮਾਝੇ ਦੇ ਲੋਕਾਂ ਨੇ, ਮਾਝੇ ਦੇ ਪਾਰਟੀ ਵਰਕਰਾਂ ਨੇ ਜਿੰਨਾ ਜ਼ਬਰਦਸਤ ਆਮ ਆਦਮੀ ਪਾਰਟੀ ਨੂੰ ਰਿਸਪੌਂਸ ਦਿੱਤਾ, ਉਹ ਤੋਂ ਸਪਸ਼ਟ ਹੈ ਕਿ 27 ਦੀ ਇਲੈਕਸ਼ਨ ਵਿੱਚ ਮਾਝੇ ਦੀਆਂ ਜਿਹੜੀਆਂ ਅਸੈਂਬਲੀ ਦੀਆਂ 24-25 ਸੀਟਾਂ ਨੇ, ਜਿਹੜੀਆਂ ਪਿਛਲੀ ਵਾਰ 16 ਆਈਆਂ ਸੀਗੀਆਂ, ਐਤਕਾਂ ਸਾਨੂੰ ਮਤਲਬ 21-22 ਸੀਟਾਂ ਜਿਹੜੀਆਂ ਮਾਝੇ ਦੇ ਵਿੱਚੋਂ ਮਿਲਣਗੀਆਂ ਔਰ ਮਾਝਾ ਜਿਹੜਾ ਅਹਿਮ ਭੂਮਿਕਾ ਜਿਹੜਾ ਨਿਭਾਊਗਾ ਪੰਜਾਬ ਸਰਕਾਰ ਬਣਾਉਣ ਦੇ ਵਿੱਚ। ਸਾਰੇ ਪੰਜਾਬੀਆਂ ਨੇ ਹੀ ਬੜੀ ਵੱਡੀ ਭੂਮਿਕਾ ਨਿਭਾਉਣੀ ਆ, ਪਰ ਅਸੀਂ ਜਿੱਦਾਂ ਪਿਛਲੀ ਵਾਰ ਆਪਣੀ ਭੂਮਿਕਾ ਨਿਭਾਈ ਸੀਗੀ 16 ਸੀਟਾਂ, ਤਾਂ ਕਿ ਐਤਕਾਂ ਵੀ 21-22 ਸੀਟਾਂ ਦੇ ਕੇ ਪਾਰਟੀ ਨੂੰ ਅਸੀਂ ਆਪਣੀ ਚੰਗੀ ਭੂਮਿਕਾ ਜਿਹੜੀ ਹੈ ਉਹ ਪਾਰਟੀ ਦੇ ਵਿੱਚ ਜਿਹੜਾ ਬਣਾਵਾਂਗੇ। ਸਰਕਾਰ 27 ਦੇ ਵਿੱਚ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਬਣੂਗੀ। ਉਹ ਇਹ ਸਾਬਤ ਹੋ ਗਿਆ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਤੋਂ ਸਾਰੇ ਪੰਜਾਬ 'ਚ ਹੀ ਹੋ ਗਿਆ, ਪਰ ਮਾਝੇ ਦੇ ਬਾਰੇ ਜੋ ਕਿਹਾ ਜਾਂਦਾ ਸੀ ਉਹ ਸਾਰਾ ਮੈਂ ਤੁਹਾਨੂੰ ਦੱਸਿਆ ਕਿ ਬਹੁਤ ਵਧੀਆ ਰਿਸਪੌਂਸ ਜਿਹੜਾ ਉਹ ਮਿਲਿਆ ਔਰ 27 'ਚ ਰਿਸਪੌਂਸ ਜਿਹੜਾ ਬਹੁਤ ਵੱਡਾ ਰੰਗ ਲੈ ਕੇ ਆਊਗਾ। ਔਰ ਅਕਾਲੀ ਦਲ ਨੂੰ ਮਾਝੇ ਦੇ ਵਿੱਚ ਕੋਈ ਰਿਸਪੌਂਸ ਨਹੀਂ ਮਿਲਿਆ। ਅਕਾਲੀ ਦਲ ਨੇ ਜਿੰਨੇ ਤਰਨਤਾਰਨ ਦੇ ਵਿੱਚ ਗੈਂਗਸਟਰਾਂ ਦੇ ਸਿਰ ਤੇ ਲੜਾਈ ਲੜਨ ਦੀ ਕੋਸ਼ਿਸ਼ ਕੀਤੀ ਸੀਗੀ, ਉੱਥੇ ਵੀ ਨਹੀਂ ਮਿਲਿਆ।